ਸਤਿ ਸ਼੍ਰੀ ਅਕਾਲ ਜੀ, car store punjab ਤੇ ਅੱਜ ਫੇਰ ਕਰਦੇ ਹਾਂ ਤੁਹਾਡਾ ਸਵਾਗਤ। ਦੋ ਗੱਡੀਆਂ ਲੈ ਕੇ ਹਾਜ਼ਰ ਹੋਏ ਹਾਂ ਜੀ ਅੱਜ ਸਸਤੇ ਰੇਟ ਵਾਲੀਆਂ, zen ਤੇ alto। ਹਾਂਜੀ ਮਿੱਤਰੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖੋ ਤਾਂ ਕਿ ਸਾਰੀ ਡਿਟੇਲ ਤੁਹਾਨੂੰ ਪਤਾ ਲੱਗ ਸਕੇ। ਕੰਟੈਕਟ ਨੰਬਰ ਵੀ ਵੀਡੀਓ 'ਚ ਮਿਲੂਗਾ ਜੀ। ਪਹਿਲੀ ਗੱਡੀ ਦੀ ਗੱਲ ਕਰਦੇ ਹਾਂ, zen ਮਿੱਤਰੋ, ਦੋ ਹਜ਼ਾਰ ਤਿੰਨ ਮਾਡਲ, ਫਸਟ ਓਨਰ ਦੀ ਗੱਡੀ, ਫਸਟ ਓਨਰ ਦੀ ਗੱਡੀ V X I ਆ ਮਿੱਤਰੋ, ਪੈਟਰੋਲ ਦਾ ਵੇਰੀਐਂਟ ਆ। ਘਰੇ ਚੱਲੀ ਹੋਈ ਗੱਡੀ ਆ ਜੀ, ਇੱਕ ਹੱਥ ਗੱਡੀ ਚੱਲੀ ਹੋਈ ਆ। ਅੰਦਰ ਦੀ ਕੰਡੀਸ਼ਨ ਦੀ ਗੱਲ ਕਰਦੇ ਆ ਮਿੱਤਰੋ, ਸਾਫ ਸੁਥਰੀ ਗੱਡੀ ਆ ਜੀ, ਬਹੁਤ ਹੀ ਘੱਟ ਰੇਟ ਦੇ ਵਿੱਚ। ਰੇਟ ਵੀ ਤੁਹਾਨੂੰ ਦੱਸਦੇ ਆ ਮਿੱਤਰੋ। ਸਾਫ ਸੁਥਰੇ ਟਾਇਰ ਪਏ ਆ ਜੀ, ਪੰਜਾਹ ਪਚਵੰਜਾ ਪਰਸੈਂਟ ਟਾਇਰ ਪਏ ਆ, ਅਪੋਲੋ ਦੇ ਓਰੀਜਨਲ ਟਾਇਰ ਪਾਏ ਹੋਏ ਆ। ਪਿੱਛੋਂ ਗੱਡੀ ਦੀ ਕੰਡੀਸ਼ਨ ਦੀ ਗੱਲ ਕਰਦੇ ਆ ਮਿੱਤਰੋ, ਸਾਫ ਸੁਥਰੀ ਗੱਡੀ ਆ, ਵਧੀਆ ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਚੰਗੇ ਸਪੀਕਰ ਲੱਗੇ ਹੋਏ ਆ, ਨਵਿਆਂ ਵਰਗੀ ਸਟਿੱਪਣੀ ਪਈ ਆ ਮਿੱਤਰੋ। ਘਰੇ ਚੱਲੀ ਹੋਈ ਗੱਡੀ ਆ, ਦੁਬਾਰੇ ਫੇਰ ਦੱਸ ਰਿਹਾ, ਓਰੀਜਨਲ ਪੇਂਟ ਦੀ ਗੱਡੀ ਆ। ਕਿਹੜੇ ਮਰਜ਼ੀ ਮਕੈਨਿਕ ਨੂੰ ਚੈੱਕ ਕਰਵਾਓ ਜੀ, ਬਿਲਕੁਲ ਕੰਮ ਨਹੀਂ ਮੰਗਦੀ ਗੱਡੀ। ਸਾਰਾ ਕੁਝ ਹੋਇਆ ਪਿਆ ਜੀ, ਸਰਵਿਸ ਟੱਪਾ ਸਭ ਹੋਇਆ ਪਿਆ ਜੀ। ਚੈੱਕ ਕਰ ਲਓ ਸ਼ੀਸ਼ਿਆਂ ਦੀ ਡੇਟ ਮਿੱਤਰੋ, ਨਾਲ ਦੇ ਸ਼ੀਸ਼ੇ ਆ ਜੀ, ਸਾਰਾ ਕੁਝ ਓਰੀਜਨਲ ਆ ਜੀ ਗੱਡੀ ਦਾ। ਘਰੇ ਚੱਲੀ ਹੋਈ ਗੱਡੀ ਆ ਮਿੱਤਰੋ, ਇੱਕੋ ਇੱਕ ਰੇਟ ਆ ਜੀ ਬੱਤੀ ਹਜ਼ਾਰ ਰੁਪਿਆ। ਹਾਂਜੀ, ਬੱਤੀ ਹਜ਼ਾਰ ਰੁਪਏ ਦੇ ਵਿੱਚ ਗੱਡੀ ਛੱਡ ਦਾਂਗੇ ਮਿੱਤਰੋ, ਇੰਨੇ ਰੇਟ ਦੇ ਵਿੱਚ ਕੁਝ ਵੀ ਨਹੀਂ ਆਉਂਦਾ ਜੀ। ਸਾਹਮਣੇ ਸੀਟਾਂ ਵਗੈਰਾ ਚੈੱਕ ਕਰੋ, ਵਧੀਆ ਕੰਡੀਸ਼ਨ ਦੇ ਵਿੱਚ ਗੱਡੀ ਆ, ਰੇਟ ਦੇ ਹਿਸਾਬ ਨਾਲ ਸਹੀ ਆ ਜੀ। ਤੁਹਾਨੂੰ ਸਾਰਾ ਕੁਝ ਜਿਹੜਾ ਦਿਖਾਵਾਂਗੇ ਮਿੱਤਰੋ, ਉਹ ਹੈ ਜੀ ਅਸੀਂ ਦੇਵਾਂਗੇ ਜੀ। ਧਿਆਨ ਨਾਲ ਚੈੱਕ ਕਰ ਲਓ ਗੱਡੀ ਦੀ ਕੰਡੀਸ਼ਨ ਅੰਦਰੋਂ ਬਾਹਰੋਂ, ਸਾਰੀ ਸਾਫ ਸੁਥਰੀ ਗੱਡੀ ਆ, ਮਿਊਜ਼ਿਕ ਸਿਸਟਮ ਵਧੀਆ ਲੱਗਿਆ ਜੀ। ਪੈਟਰੋਲ ਦੀ ਗੱਡੀ ਆ, ਦੋ ਹਜ਼ਾਰ ਦੋ ਮਾਡਲ, ਫਸਟ ਓਨਰ ਦੀ ਗੱਡੀ ਆ ਜੀ। ਕਾਗਜ਼ ਵਗੈਰਾ ਸਾਰੇ ਓਕੇ ਆ, ਓਰੀਜਨਲ ਪੇਂਟ ਦੀ ਗੱਡੀ ਆ। ਲੁੱਕ ਚੈੱਕ ਕਰ ਲਓ, ਬਹੁਤ ਹੀ ਸਾਫ ਸੁਥਰੀ ਗੱਡੀ ਆ ਜੀ। ਕਿਤੇ ਮਰਜ਼ੀ ਚੈੱਕ ਕਰਾਓ ਮਿੱਤਰੋ, ਨੋ ਪ੍ਰੋਬਲਮ ਆ ਜੀ। ਪੂਰੀ ਘੈਂਟ ਗੱਡੀ ਆ, ਘਰੇ ਰੱਖਣ ਲਈ ਕੋਈ ਮਾੜੀ ਨਹੀਂ, ਕੰਮ ਧੰਦੇ ਵਾਸਤੇ। ਏਸੀ ਹੀਟਰ ਜਿਹੜਾ ਫੁੱਲ ਵਰਕਿੰਗ ਦੇ ਵਿੱਚ ਆ ਜੀ। ਸਿਰਫ ਔਰ ਸਿਰਫ ਬੱਤੀ ਹਜ਼ਾਰ ਰੁਪਏ ਦੇ ਵਿੱਚ ਗੱਡੀ ਆ ਜੀ ਮਿੱਤਰੋ, ਕਰੋ ਕੰਟੈਕਟ। ਆਓ ਤੁਹਾਨੂੰ ਲੋਕੇਸ਼ਨ ਦੱਸਦੇ ਆ ਕਿਹੜੀ ਲੋਕੇਸ਼ਨ ਤੇ ਗੱਡੀ ਖੜੀ ਆ ਜੀ। ਕੰਟੈਕਟ ਨੰਬਰ ਕਰੋ ਨੋਟ, ਅਠਾਨਵੇਂ ਸੱਤ ਸੌ ਪੈਂਹਠ ਇਕਾਨਵੇਂ ਚਾਰ ਸੌ ਨੌਂ। ਸਕਰੀਨ ਤੇ ਮਾਰੋ ਨਜ਼ਰ, ਸਾਹਮਣੇ ਚੈੱਕ ਕਰੋ ਜੀ ਇੰਜਨ ਦੀ ਕੰਡੀਸ਼ਨ, ਸਾਫ ਸੁਥਰਾ ਇੰਜਨ ਆ ਮਿੱਤਰੋ, ਬਿਲਕੁਲ ਸੀਲਡ ਗੱਡੀ ਆ, ਕਿਤੋਂ ਲੱਗੀ ਵੱਜੀ ਨਹੀਂ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਜੀ। ਚੈੱਕ ਕਰ ਲਓ ਇੰਜਨ, ਮਾਡਲ ਦੇ ਹਿਸਾਬ ਨਾਲ ਵਧੀਆ ਇੰਜਨ ਪਿਆ ਮਿੱਤਰੋ, ਗੋਡੇ ਨਾਲ ਦੇ ਆ। ਬੈਟਰੀ ਦੀ ਕੰਡੀਸ਼ਨ ਵੀ ਬਹੁਤ ਵਧੀਆ ਪਈ ਆ ਜੀ, ਚੈੱਕ ਕਰ ਲਓ, ਰਨਿੰਗ ਦੇ ਵਿੱਚ ਆ ਜੀ ਸਾਰਾ ਕੁਝ। ਇੱਕੋ ਇੱਕ ਰੇਟ ਆ ਮਿੱਤਰੋ ਗੱਡੀ ਦਾ ਬੱਤੀ ਹਜ਼ਾਰ ਰੁਪਿਆ। ਹਾਂਜੀ, ਬੱਤੀ ਹਜ਼ਾਰ ਰੁਪਏ ਦੀ ਗੱਡੀ ਦੇਣੀ, ਇੱਕ ਰੁਪਿਆ ਘੱਟ ਨਹੀਂ। ਬਹੁਤ ਹੀ ਸਾਫ ਸੁਥਰੀ ਗੱਡੀ ਆ ਮਿੱਤਰੋ, ਕਾਗਜ਼ ਵਗੈਰਾ ਸਾਰਾ ਓਕੇ ਆ ਜੀ। ਘਰੇ ਚੱਲੀ ਹੋਈ ਗੱਡੀ ਆ, ਸਿੰਗਲ ਹੱਥ ਗੱਡੀ ਚੱਲੀ ਹੋਈ ਆ। ਅਗਲੀ ਗੱਡੀ ਦੀ ਵੀ ਗੱਲ ਕਰਾਂਗੇ ਮਿੱਤਰੋ। ਅਗਲੀ ਗੱਡੀ ਹੈਗੀ alto ਦੋ ਹਜ਼ਾਰ ਦਸ ਮਾਡਲ, ਉਹਦੀ ਵੀ ਵੀਡੀਓ 'ਚ ਗੱਲ ਕਰਾਂਗੇ ਮਿੱਤਰੋ। ਪੂਰੀ ਵੀਡੀਓ ਤੇ ਬਣੇ ਰਹੋ ਜੀ, ਰੇਟ ਵਗੈਰਾ ਸਾਰਾ ਤੁਹਾਨੂੰ ਦੱਸਾਂਗੇ, ਕੰਟੈਕਟ ਨੰਬਰ ਵੀ ਬੋਲਾਂਗੇ। ਇੱਕ ਵਾਰ ਫੇਰ ਬਾਹਰ ਤੋਂ ਨਜ਼ਰ ਮਰਾਉਣਾ ਜੀ ਗੱਡੀ ਦੀ ਕੰਡੀਸ਼ਨ ਦੇ ਉੱਪਰ। ਚੈੱਕ ਕਰ ਲਓ ਮਿੱਤਰੋ, ਓਰੀਜਨਲ ਪੇਂਟ ਦੀ ਗੱਡੀ ਆ, ਬੱਤੀ ਹਜ਼ਾਰ ਰੁਪਏ ਗੱਡੀ ਦਾ ਰੇਟ ਆ ਜੀ। ਆਓ ਮਿੱਤਰੋ, ਲੋਕੇਸ਼ਨ ਦੱਸਦੇ ਆ ਕਿਹੜੀ ਲੋਕੇਸ਼ਨ ਤੇ ਗੱਡੀ ਖੜੀ ਆ। ਚੱਕ ਲਓ, ਚੌਵੀ ਘੰਟੇ ਦੇ ਅੰਦਰ ਅੰਦਰ ਗੱਡੀ ਉੱਡ ਜਾਣੀ ਆ ਜੀ। ਚੈੱਕ ਕਰ ਲਓ ਮਿੱਤਰੋ, ਤੁਹਾਨੂੰ ਅੱਗੇ ਪਿੱਛੇ ਵੀ ਕਰਕੇ ਦਿਖਾਉਣੇ ਆ, ਏਸੀ ਹੀਟਰ ਵੀ ਚਲਾ ਕੇ ਦਿਖਾਉਣੇ ਆ ਜੀ। ਗੱਡੀ ਬਿਲਕੁਲ ਲੋਡ ਨਹੀਂ ਲੈਂਦੀ, ਪੈਟਰੋਲ ਦੀ ਗੱਡੀ ਆ, ਬਹੁਤ ਹੀ ਸਾਫ ਸੁਥਰੀ। ਚੈੱਕ ਕਰੋ ਜੀ, ਆ ਕੇ ਦਿਖਾਉਣੇ ਆ ਤੁਹਾਨੂੰ ਗੱਡੀ ਮਿੱਤਰੋ। ਤੁਸੀਂ ਵੀ ਆ ਕੇ ਟੈਸਟ ਡਰਾਈਵ ਲੈ ਸਕਦੇ ਹੋ ਜੀ ਗੱਡੀ ਦੀ, ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਚੈੱਕ ਕਰਾ ਲਓ ਜੀ ਗੱਡੀ ਨੂੰ। ਆਓ ਮਿੱਤਰੋ, ਲੋਕੇਸ਼ਨ ਦੱਸਦੇ ਆ, ਕੰਟੈਕਟ ਨੰਬਰ ਕਰੋ ਨੋਟ, ਅਠਾਨਵੇਂ ਸੱਤ ਸੌ ਪੈਂਹਠ ਇਕਾਨਵੇਂ ਚਾਰ ਸੌ ਨੌਂ ਤੇ ਕਰੋ ਕੰਟੈਕਟ ਜੀ। ਏਸੀ ਹੀਟਰ ਚੈੱਕ ਕਰਦੇ ਜੀ, ਬਹੁਤ ਹੀ ਵਧੀਆ ਕੂਲਿੰਗ ਹੈ ਜੀ ਏਸੀ ਦੀ, ਬਹੁਤ ਹੀ ਵਧੀਆ ਹੀਟਰ ਚੱਲਦਾ ਜੀ ਸਾਰਾ। ਗੱਡੀ ਦਾ ਵਰਕਿੰਗ ਦੇ ਵਿੱਚ ਆ, ਕਿਤੇ ਕੋਈ ਪ੍ਰੋਬਲਮ ਨਹੀਂ ਹੈਗੀ ਮਿੱਤਰੋ। ਕਰੋ ਕੰਟੈਕਟ ਅਠਾਨਵੇਂ ਸੱਤ ਸੌ ਪੈਂਹਠ ਇਕਾਨਵੇਂ ਚਾਰ ਸੌ ਨੌਂ ਤੇ ਕਰਕੇ ਕੰਟੈਕਟ। ਆਓ ਜੀ, ਲੋਕੇਸ਼ਨ ਦੱਸਦੇ ਆ ਕਿਹੜੀ ਲੋਕੇਸ਼ਨ ਤੇ ਖੜੀ ਹੈ ਜੀ ਗੱਡੀ।
ਰੇਟ ਦੇ ਹਿਸਾਬ ਨਾਲ ਬਹੁਤ ਹੀ ਵਧੀਆ ਗੱਡੀ ਹੈ ਜੀ। ਕਰੋ ਚੈੱਕ, ਅੰਦਰੋਂ ਵੀ ਬਹੁਤ ਸਾਫ਼ ਸੁਥਰੀ ਗੱਡੀ ਪਈ ਆ ਮਿੱਤਰੋ ਮਾਡਲ ਦੇ ਹਿਸਾਬ ਨਾਲ। ਹਾਂਜੀ, ਚੈੱਕ ਕਰ ਲਓ ਧਿਆਨ ਨਾਲ, ਸੀਲਾਂ ਸੂਲਾਂ ਸਾਰੀਆਂ ਓਕੇ ਆ ਗੱਡੀ ਦੀਆਂ। ਕਿਤੇ ਮਰਜ਼ੀ ਚੈੱਕ ਕਰਾਓ, ਇੰਨੇ ਰੇਟ 'ਚ ਕੁਝ ਵੀ ਨਹੀਂ ਮਿਲਦਾ ਮਿੱਤਰੋ। ਦੁਬਾਰਾ ਫੇਰ ਦੱਸ ਰਿਹਾ ਜੀ, ਪੰਨੀ ਵਾਲੀ ਕਾਪੀ ਆ ਮਿੱਤਰੋ ਗੱਡੀ ਦੀ। ਤੁਹਾਨੂੰ ਚੈੱਕ ਕਰਾਉਣੇ ਆ ਕਾਪੀ ਵੀ ਗੱਡੀ ਦੀ, ਨਜ਼ਰ ਮਾਰ ਲਿਓ। ਬਹੁਤ ਹੀ ਸਾਫ਼ ਸੁਥਰੀ ਗੱਡੀ ਆ, ਨਾਮ ਵਗੈਰਾ ਹੋ ਜੂਗੀ ਜੀ, ਸਾਰਾ ਕੁਝ ਓਕੇ ਆ। ਕਾਗਜ਼ ਵਗੈਰਾ, ਇੰਸ਼ੋਰੈਂਸ ਵਗੈਰਾ ਵੀ ਕਰਵਾ ਕੇ ਦੇ ਦਾਂਗੇ। ਚੈੱਕ ਕਰ ਲਓ ਜੀ, ਗੱਡੀ ਦੀ ਆਰਸੀ ਆ ਜੀ ਇਹ, ਨਾਮ ਵਗੈਰਾ ਕਰਵਾ ਕੇ ਦੇਵਾਂਗੇ ਜੀ। ਅਗਲੀ ਗੱਡੀ ਦੀ ਗੱਲ ਕਰਦੇ ਆ ਮਿੱਤਰੋ, alto alto ਦੋ ਹਜ਼ਾਰ ਦਸ ਮਾਡਲ, ਮਾਰੋ ਜੀ ਧਿਆਨ। ਹਾਂਜੀ ਮਿੱਤਰੋ, ਤੋਹਫਾ ਲੈ ਕੇ ਆ ਗਿਆ, ਦੋ ਹਜ਼ਾਰ ਬਾਰਾਂ model V X I Alto, second owner ਦੀ ਗੱਡੀ ਮਿੱਤਰੋ। ਪੂਰੀ ਡਿਟੇਲ ਜਾਣਨ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖੋ ਤਾਂ ਕਿ ਪੂਰੀ ਡਿਟੇਲ ਤੁਹਾਨੂੰ ਪਤਾ ਲੱਗ ਸਕੇ। ਅੰਦਰ ਹੀ ਕੰਟੈਕਟ ਨੰਬਰ ਮਿਲੂਗਾ ਜੀ, ਧਿਆਨ ਨਾਲ ਦੇਖਿਓ ਵੀਡੀਓ ਨੂੰ ਮਿੱਤਰੋ। ਗੱਲ ਕਰਦੇ ਹਾਂ ਗੱਡੀ ਦੀ, ਬਹੁਤ ਸਾਫ਼ ਸੁਥਰੀ ਗੱਡੀ ਹੈ, ਦੋ ਹਜ਼ਾਰ ਬਾਰਾਂ model Alto V X I second owner ਦੀ ਗੱਡੀ ਮਿੱਤਰੋ। ਟਾਇਰ ਟੱਪਾ ਪੂਰਾ ਓਕੇ ਆ ਜੀ, ਅਲਾਏ ਵੀਲ ਲੱਗਿਆ ਆ, ਗੱਡੀ ਦਿੱਖ 'ਚ ਪੂਰੀ ਸੋਹਣੀ ਹੈ ਜੀ। ਨਾਲ ਦੇ ਸ਼ੀਸ਼ੇ ਓਰੀਜਨਲ ਪੇਂਟ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਮਿੱਤਰੋ। ਬਹੁਤ ਹੀ ਚੰਗੇ ਭਾਅ 'ਚ ਆ ਮਿੱਤਰੋ, ਤੋਹਫਾ ਹੈ ਤੁਹਾਡੇ ਲਈ। ਤੁਹਾਨੂੰ ਰੇਟ ਵੀ ਦੱਸਾਂਗੇ ਐਂਡ ਦੇ ਵਿੱਚ, ਧਿਆਨ ਨਾਲ ਸੁਣਿਓ ਵੀਡੀਓ ਨੂੰ, ਕੰਟੈਕਟ ਨੰਬਰ ਵੀ ਬੋਲਾਂਗੇ ਜੀ। ਕਰੋ ਚੈੱਕ ਮਿੱਤਰੋ, ਅੰਦਰ ਦੀ ਕੰਡੀਸ਼ਨ ਸਾਫ਼ ਸੁਥਰੀ ਮਲਾਈ ਵਰਗੀ ਬਲੈਕ ਕਲਰ ਦੀ alto. ਹਾਂਜੀ ਮਿੱਤਰੋ, ਐਚ ਆਰ ਨੰਬਰ ਗੱਡੀ ਆ, ਸੈਕਿੰਡ ਓਨਰ ਦੀ ਗੱਡੀ ਆ, ਅੰਦਰੋਂ ਸਾਫ਼ ਸੁਥਰੀ, ਨਵੀਆਂ ਸੀਟਾਂ ਦੇ ਕਵਰ ਨੇ ਜੀ, ਮੈਟਿੰਗ ਮੂਟਿੰਗ ਸਾਰੀ ਓਕੇ ਹੋਈ ਵੀ ਆ ਮਿੱਤਰੋ। ਚੈੱਕ ਕਰ ਲਓ ਗੱਡੀ ਦੀ ਕੰਡੀਸ਼ਨ, ਸਾਫ਼ ਸੁਥਰੀ ਗੱਡੀ ਆ ਜੀ। ਮੁਲਾਜ਼ਮ ਵੀਰ ਕੋਲ ਚੱਲੀ ਹੋਈ ਗੱਡੀ ਆ ਮਿੱਤਰੋ, ਘਰੇ ਚੱਲੀ ਹੋਈ ਗੱਡੀ ਆ। ਵਧੀਆ ਜਿਹੜਾ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਜੀ ਗੱਡੀ ਦੇ ਵਿੱਚ, ਵਧੀਆ ਸਪੀਕਰ ਨੇ ਜੀ। ਚੈੱਕ ਕਰ ਲਿਓ ਮਿੱਤਰੋ ਅੰਦਰ ਦੀ ਕੰਡੀਸ਼ਨ ਸਾਰੀ, ਤੇ ਤੁਹਾਨੂੰ ਅੱਗੋਂ ਵੀ ਖੋਲ ਕੇ ਦਿਖਾਵਾਂਗੇ ਗੱਡੀ ਸਾਰੀ, ਚੈੱਕ ਕਰਵਾਵਾਂਗੇ ਗੱਡੀ, ਲੁੱਕ ਚੈੱਕ ਕਰ ਲਿਓ ਜੀ। ਸਾਡੇ ਇੰਸਟਾਗ੍ਰਾਮ ਪੇਜ ਨੂੰ ਵੀ ਕਰ ਲਓ ਫੋਲੋ ਮਿੱਤਰੋ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਜੀ। ਸਾਡੇ ਇੰਸਟਾਗ੍ਰਾਮ ਅਠਾਈ ਹਜ਼ਾਰ ਤੋਂ ਵੱਧ ਫੋਲੋਅਰ ਨੇ ਜੀ, ਉੱਥੇ ਅਸੀਂ ਸਾਰੀਆਂ ਗੱਡੀਆਂ ਦੀਆਂ ਸਟੋਰੀਆਂ ਪਾਉਂਦੇ ਹਾਂ ਮਿੱਤਰੋ, ਜਿਹੜੀਆਂ ਜਿਹੜੀਆਂ ਸੇਲ ਹੁੰਦੀਆਂ ਜੀ। ਕਾਗਜ਼ ਪੱਤਰਾਂ ਦੀ ਗੱਲ ਕਰਦੇ ਹਾਂ ਮਿੱਤਰੋ, ਸਾਰੇ ਕਾਗਜ਼ ਪੱਤਰ ਨਾਲ ਦੇਊਗਾ ਜੀ ਬਾਈ, ਤੇ ਐਨਓਸੀ ਕਟਾ ਕੇ ਦੇਵਾਂਗੇ ਜੀ। ਇੰਸ਼ੋਰੈਂਸ ਜਿਹੜੀ ਐਕਸਪਾਇਰ ਹੋਈ ਹੋਈ ਆ, ਉਹ ਵੀ ਅਸੀਂ ਕਰਵਾ ਕੇ ਦੇ ਦਾਂਗੇ ਜੀ, ਨੋ ਪ੍ਰੋਬਲਮ ਆ। ਗੱਡੀ ਨੂੰ ਜਿਹੜੇ ਮਰਜ਼ੀ ਮਕੈਨਿਕ ਨੂੰ ਚੈੱਕ ਕਰਾਓ ਜੀ, ਕੋਈ ਚੱਕਰ ਨਹੀਂ ਹੈਗਾ। ਤੁਹਾਨੂੰ ਸਾਹਮਣੇ ਤੋਂ ਵੀ ਕੰਡੀਸ਼ਨ ਚੈੱਕ ਕਰਾਉਣੇ ਇੰਜਨ ਦੀ, ਸਾਫ ਸੁਥਰਾ ਇੰਜਨ ਆ ਮਿੱਤਰੋ, ਹਵਾ ਹਵਾ ਮਰਵਾਉਣ ਵਾਲੀ ਹੈ ਜੀ। ਐਮਰੋਨ ਦੀ ਬੈਟਰੀ ਆ, ਏਜੰਸੀ ਵਾਲੇ ਗੋਡੇ ਆ ਜੀ। ਏਸੀ ਹੀਟਰ ਮਿੱਤਰੋ ਵਰਕਿੰਗ ਦੇ ਵਿੱਚ ਆ, ਏਸੀ ਹੀਟਰ ਪੂਰਾ ਵਰਕਿੰਗ ਦੇ ਵਿੱਚ ਆ ਜੀ। ਪੂਰੀ ਚਿਲਡ ਹੋ ਜਾਂਦੀ ਹੈ ਗੱਡੀ ਜਦੋਂ ਏਸੀ ਚੱਲਦਾ ਜੀ। ਆ ਕੇ ਜਿਹੜਾ ਕੁਝ ਦਿਖਾਉਣੇ ਆ ਮਿੱਤਰੋ, ਉਹੀ ਤੁਹਾਨੂੰ ਮਿਲੂਗਾ ਜੀ। ਜਿਹੜੇ ਮਰਜ਼ੀ ਨੂੰ ਮਿੱਤਰੋ ਮਕੈਨਿਕ ਨੂੰ ਚੈੱਕ ਕਰਵਾ ਲਿਓ ਜੀ, ਕੋਈ ਚੱਕਰ ਨਹੀਂ ਮਿੱਤਰੋ। ਚੈੱਕ ਕਰ ਲਓ ਗੱਡੀ ਦੀ ਕੰਡੀਸ਼ਨ, ਅਲਾਏ ਵੀਲ ਵੀ ਲੱਗੇ ਹੋਏ ਆ ਮਿੱਤਰੋ, ਟਾਇਰ ਵੀ ਵਧੀਆ ਪਏ ਆ ਕੰਡੀਸ਼ਨ ਦੇ ਵਿੱਚ ਮਿੱਤਰੋ। ਰੇਟ ਸੁਣੋ ਮਿੱਤਰੋ, ਇੱਕੋ ਇੱਕ ਰੇਟ ਗੱਡੀ ਦਾ, ਹਾਂਜੀ, ਸੱਤਰ ਹਜ਼ਾਰ ਰੁਪਿਆ, ਸੱਤਰ ਹਜ਼ਾਰ ਰੁਪਿਆ ਰੇਟ ਆ ਜੀ। ਲੱਗਣੀ ਇੱਕ ਬੰਦੇ ਦੇ ਹੱਥ ਆ ਜੀ ਗੱਡੀ। ਕਰਿਓ ਮਿੱਤਰੋ ਜਲਦੀ ਜਲਦੀ ਕੰਟੈਕਟ, ਐਨਓਸੀ ਨਾਲ ਦੇਵਾਂਗੇ, ਸੈਕਿੰਡ ਓਨਰ ਦੀ ਗੱਡੀ, ਪ੍ਰਾਈਜ਼ ਬਿਲਕੁਲ ਓਕੇ ਹੈ ਜੀ, ਇਦੋਂ ਇੱਕ ਰੁਪਿਆ ਘੱਟ ਨਹੀਂ ਹੋਣਾ ਮਿੱਤਰੋ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਮਿੱਤਰੋ, ਸਕਰੀਨ ਦੇ ਸੱਜੇ ਪਾਸੇ ਨੰਬਰ ਚੱਲ ਰਿਹਾ ਜੀ, ਕਰੋ ਜੀ ਕੰਟੈਕਟ।
ਅਠਾਨਵੇਂ ਸੱਤ ਸੌ ਪੈਂਹਠ ਇਕਾਨਵੇਂ ਚਾਰ ਸੌ ਨੌਂ, ਅਠਾਨਵੇਂ ਸੱਤ ਸੌ ਪੈਂਹਠ ਇਕਾਨਵੇਂ ਚਾਰ ਸੌ ਨੌਂ ਤੇ ਕਰੋ ਕੰਟੈਕਟ ਮਿੱਤਰੋ। ਲੋਕੇਸ਼ਨ ਦੱਸਾਂਗੇ ਜੀ ਕਿਹੜੀ ਲੋਕੇਸ਼ਨ ਤੇ ਗੱਡੀ ਖੜੀ ਆ ਮਿੱਤਰੋ। ਓਰੀਜਨਲ ਪੇਂਟ ਦੀ ਗੱਡੀ ਆ, ਘਰੇ ਚੱਲੀ ਹੋਈ ਗੱਡੀ ਆ। ਪਿੱਛੋਂ ਡਿੱਗੀ ਵੀ ਚੈੱਕ ਕਰ ਲਓ ਜੀ, ਸਾਫ ਸੁਥਰੀ ਡਿੱਗੀ ਆ ਮਿੱਤਰੋ। ਸਟਿੱਪਣੀ ਵਗੈਰਾ ਸਾਰੀ ਨਾਲ ਆ ਜੀ ਗੱਡੀ ਦੇ, ਚੈੱਕ ਕਰ ਲਓ ਜੀ। ਸ਼ੀਸ਼ੇ ਵੀ ਨਾਲ ਦੇ ਆ ਮਿੱਤਰੋ ਗੱਡੀ ਦੇ, ਸਾਰੀ ਚੈੱਕ ਕਰ ਲਓ ਜੀ। ਚੱਕ ਲਓ ਮਿੱਤਰੋ ਚੌਵੀ ਘੰਟੇ ਦੇ ਅੰਦਰ ਅੰਦਰ ਗੱਡੀ, ਨਹੀਂ ਤਾਂ ਨਿਕਲ ਜਾਣੀ ਹੱਥੋਂ। ਜਲਦੀ ਜਲਦੀ ਕਰੋ ਕੰਟੈਕਟ ਜੀ। ਸਟਿੱਪਣੀ ਚੈੱਕ ਕਰ ਲਓ ਮਿੱਤਰੋ ਗੱਡੀ ਦੀ, ਨਵੀਂ ਨਵੀਂ ਸਟਿੱਪਣੀ ਪਈ ਆ ਜੀ। ਆ ਸਾਰਾ ਕੁਝ ਨਾਲ ਦੇਣਾ ਬਾਈ ਨੇ, ਜਿਹੜਾ ਵੀ ਨਾਲ ਵਿੱਚ ਗੱਡੀ ਦੇ ਸਮਾਨ ਪਿਆ। ਚੈੱਕ ਕਰ ਲਓ ਜੀ ਧਿਆਨ ਨਾਲ, ਪਿੱਛੋਂ ਡਿੱਗੀ ਡੁੱਗੀ ਸਾਰੀ ਓਕੇ ਆ ਜੀ। ਇੱਕ ਰੁਪਈਆ ਨਹੀਂ ਭਾਲਦੀ ਗੱਡੀ ਮਿੱਤਰੋ। ਜਲਦੀ ਜਲਦੀ ਕਰੋ ਕੰਟੈਕਟ ਮਿੱਤਰੋ, ਗੱਡੀ ਨਿਕਲ ਨਾ ਜਾਵੇ ਜੀ। ਸਿਰਫ ਸੱਤਰ ਹਜ਼ਾਰ ਰੁਪਈਆ ਰੇਟ ਆ ਜੀ ਗੱਡੀ ਦਾ, ਚੌਵੀ ਘੰਟੇ ਦੇ ਅੰਦਰ ਅੰਦਰ ਗੱਡੀ ਉੱਡ ਜਾਊਗੀ ਜੀ। ਚੈੱਕ ਕਰ ਲਓ ਜੀ ਧਿਆਨ ਨਾਲ ਸਾਰੀ ਕੰਡੀਸ਼ਨ ਗੱਡੀ ਦੀ। ਸਕਰੀਨ ਤੇ ਚੱਲ ਰਿਹਾ ਨੰਬਰ ਮਿੱਤਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਲੈਣ ਲਈ ਕਰੋ ਕੰਟੈਕਟ ਜਲਦੀ ਤੋਂ ਜਲਦੀ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।